ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਪਿੰਦਰਪਾਲ ਸਿੰਘ ਜੀ ਆਸਟ੍ਰੇਲੀਆ 'ਚ ਮੈਲਬੌਰਨ 'ਚ ਪਹੁੰਚ ਚੁੱਕੇ ਆ। ਆਤਮ ਰਸ ਕੀਰਤਨ ਦੀ ਸਮੁੱਚੀ ਟੀਮ ਜਿਨ੍ਹਾਂ ਨੇ ਉਹਨਾਂ ਨੂੰ ਏਅਰਪੋਰਟ ਤੇ ਸਵਾਗਤ ਕੀਤਾ, ਉਹਨਾਂ ਵੱਲੋਂ ਉਲੀਕੇ ਹੋਏ ਪ੍ਰੋਗਰਾਮ ਜਿਹੜੇ ਬਲੈਕਬਰਨ ਗੁਰੂ ਘਰ ਦੇ ਵਿੱਚ ਉਹ ਅਗਲੇ ਸ਼ੁੱਕਰਵਾਰ ਤੋਂ ਸ਼ੁਰੂ ਹੋਣੇ ਆ, ਪਰ ਉਹਨਾਂ ਨੇ ਖੁੱਲ੍ਹਦਿਲੀ ਨਾਲ ਬਾਕੀ ਸਾਰੇ ਗੁਰੂ ਘਰਾਂ ਵਾਸਤੇ ਗਿਆਨੀ ਜੀ ਦੇ ਸਮਾਗਮ ਜਿਹੜੇ ਆ ਉਹ ਸਾਨੂੰ ਦੇਣ ਵਾਸਤੇ ਕਿਹਾ ਸੀ। ਗਿਆਨੀ ਜੀ ਪੰਜ ਗੁਰੂ ਘਰਾਂ ਦੇ ਵਿੱਚ ਜਿਹੜੇ ਆ ਉਹ ਅੱਜ ਸ਼ਾਮ ਤੋਂ ਪਹਿਲਾ ਜਿਹੜਾ ਸਮਾਗਮ ਹੈ ਟਾਰਨੈਟ ਗੁਰੂ ਘਰ ਦੇ ਵਿੱਚ ਹੋਣ ਜਾ ਰਿਹਾ। ਸਾਡੇ ਨਾਲ ਟਾਰਨੈਟ ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਜਸਵੰਤ ਸਿੰਘ ਜੀ ਵੀ ਸਾਡੇ ਨਾਲ ਖੜੇ ਆ। ਅੱਜ ਪਹਿਲਾ ਦੀਵਾਨ ਮੈਲਬੌਰਨ ਦੇ ਵਿੱਚ ਗਿਆਨੀ ਜੀ ਦਾ ਸ਼ਾਮ ਦਾ ਜਿਹੜਾ 6:30 ਤੋਂ 8 ਵਜੇ ਤੱਕ ਟਾਰਨੈਟ ਗੁਰੂ ਘਰ ਵਿੱਚ, ਕੱਲ ਨੂੰ ਦਿਨ ਦਾ ਦੀਵਾਨ ਜਿਹੜਾ ਕ੍ਰੇਗੀਬਰਨ ਚ, ਕੱਲ ਸ਼ਾਮ ਨੂੰ ਕੀਜ਼ਬਰੋ ਚ, ਫਿਰ ਸੋਮਵਾਰ ਸ਼ਾਮ ਦਾ ਜਿਹੜਾ ਉਹ ਛਾਉਣੀ ਜਿਹੜੀ ਆਪਣੇ ਖਾਲਸਾ ਛਾਉਣੀ ਆ ਉਹਦੇ ਵਿੱਚ ਹੋਵੇਗਾ। ਫਿਰ ਉਹਦੇ ਚ ਮੰਗਲਵਾਰ ਹਜੇ ਗਿਆਨੀ ਜੀ ਹੁਣਾਂ ਨੇ ਡਿਸਾਈਡ ਕਰਨਾ, ਰੈਸਟ ਕਰਨੀ ਆ ਕਿ ਕਿਤੇ ਸਮਾਗਮ ਲੱਗਣਾ। ਬੁੱਧਵਾਰ ਨੂੰ ਜਿਹੜਾ ਸ਼ੈਪਟਨ ਗੁਰੂ ਘਰ ਦੇ ਵਿੱਚ ਸ਼ਾਮ ਦਾ ਸਮਾਗਮ, ਫਿਰ ਸ਼ੁੱਕਰਵਾਰ ਤੋਂ ਲਗਾਤਾਰ ਸਮਾਗਮ ਜਿਹੜੇ ਆ ਬਲੈਕਬਰਨ ਗੁਰੂ ਘਰ ਦੇ ਵਿੱਚ ਹੋਣਗੇ। ਸੰਗਤ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ, ਵੱਧ ਤੋਂ ਵੱਧ ਗੁਰਬਾਣੀ ਦੀ ਕਥਾ ਦਾ ਲਾਹਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਨ।